ਸਹੀ ਗੱਲ ਹੈ, ਮੈਨੂੰ ਉਹ ਜੁੱਤੀ ਤੇ ਵੀ ਨਹੀਂ ਜਾਣਦੇ, ਕਿਉਂਕਿ ਜੁੱਤੀ ਤੇ ਜਾਣਨ ਵਾਲੀ ਮੈਂ ਹੈ ਵੀ ਨਹੀਂ, ਮੈਂ ਸਿਰ ਤੇ ਬਿਠਾਉਣ ਵਾਲੀ ਚੀਜ਼ ਆ।
ਸਤਿ ਸ਼੍ਰੀ ਅਕਾਲ ਜੀ। ਬੀਤੇ ਦਿਨ ਪਹਿਲਾਂ ਹੀ Gagan Lally ਨੇ ਸਟੋਰੀ ਪਾ ਕੇ ਦੱਸਿਆ ਸੀ ਕਿ ਮੇਰੀ ਭੈਣ ਰਾਜੂ ਦਾ ਕੈਨੇਡਾ ਦਾ ਵੀਜ਼ਾ ਆ ਚੁੱਕਿਆ ਹੈ ਅਤੇ ਉਹ ਕੈਨੇਡਾ ਪਹੁੰਚ ਚੁੱਕੀ ਹੈ। ਉਸ ਤੋਂ ਬਾਅਦ Sneha Katyal ਨੇ ਇੱਕ ਸਟੋਰੀ ਆਪਣੇ ਸਨੈਪਚੈਟ ਉੱਤੇ ਵੀ ਸ਼ੇਅਰ ਕੀਤੀ ਕਿ ਜੇ ਨੂੰਹ ਉੱਚੀ ਬੋਲ ਦਵੇ ਤਾਂ ਉਹ ਬਦਤਮੀਜ਼ ਆ ਤੇ ਜੇ ਖੁਦ ਦੀ ਧੀ ਉੱਚੀ ਬੋਲ ਦਵੇ ਤਾਂ ਉਹ ਸਾਫ਼ ਦਿਲ ਦੀ ਆ। Sneha Katyal ਦੀ ਸਟੋਰੀ ਪਾਉਣ ਦੀ ਹੀ ਦੇਰ ਸੀ ਕਿ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਰਾਜੂ ਅਜੇ ਕੈਨੇਡਾ ਆਈ ਹੈ ਨਹੀਂ, ਤੇਰੇ ਸਟੇਟਸ ਸਟਾਰਟ, ਬਖਸ਼ ਦੇ ਉਹਨਾਂ ਨੂੰ, ਤੈਨੂੰ ਜੁੱਤੀ ਤੇ ਨਹੀਂ ਜਾਣ ਦਿਓ। ਇਹ ਗੱਲ ਸੁਣ ਕੇ Sneha Katyal ਵੀ ਚੁੱਪ ਨਹੀਂ ਰਹੀ ਅਤੇ ਆਪਣੇ ਹੇਟਰਸ ਨੂੰ ਰਿਪਲਾਈ ਕਰ ਦਿੱਤਾ। Sneha Katyal ਨੇ ਆਪਣੇ ਹੇਟਰਸ ਨੂੰ ਕੀ ਰਿਪਲਾਈ ਕੀਤਾ, ਅੱਗੇ ਵੀਡੀਓ ਵਿੱਚ ਜ਼ਰੂਰ ਦੇਖਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ।
ਘਰੇ ਨਾ ਤੂੰ ਮੈਨੂੰ ਗੱਡੀ ਫੜਾ ਕੇ ਗਈ ਆ, ਨਾ ਤੂੰ ਮੇਰੀ ਗੱਡੀ 'ਚ ਪੈਟਰੋਲ ਪਵਾਨੀ ਹੈ। ਤੇ ਸ਼ਾਇਦ ਤੁਹਾਡੇ ਨਜ਼ਰ 'ਚ ਜਾਂ ਸ਼ਾਇਦ ਤੁਹਾਡੀ ਸਿੱਖਿਆ 'ਚ ਘੁੰਮਣ ਫਿਰਨ ਨੂੰ ਅਵਾਰਾ ਕਹਿੰਦੇ ਹੋਣਗੇ, ਬਟ ਮੈਨੂੰ ਅਫਸੋਸ ਆ ਤੁਹਾਡੇ ਤੇ, ਤੁਹਾਡੇ ਪਰਵਰਿਸ਼ ਤੇ ਤੇ ਤੁਹਾਡੇ ਘਰਦਿਆਂ ਦੀ ਸੋਚ ਤੇ ਵੀ ਹੁਣ ਤੁਹਾਨੂੰ ਘੁੰਮਣ ਫਿਰਨ ਦੀ ਪਰਮਿਸ਼ਨ ਨਹੀਂ ਦਿੰਦੇ। ਤੁਹਾਨੂੰ ਘੁੰਮਣ ਫਿਰਨ ਇੰਜੋਏ ਕਰਨ ਵਾਲੀਆਂ ਕੁੜੀਆਂ ਅਵਾਰਾ ਲੱਗਦੀਆਂ ਆ, ਤੇ ਕਾਸ਼ ਤੁਹਾਡੇ ਘਰਦਿਆਂ ਦੀ ਤੁਹਾਡੀ ਸੋਚ ਥੋੜੀ ਖੁੱਲੇ ਤੇ ਤੁਸੀਂ ਵੀ ਅਵਾਰਾ ਬਣ ਜਾਓ।